ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਵੱਡੀਆਂ ਵਹਿੜਾਂ ਵਿੱਚ ਤਿੰਨ ਚਾਰ ਨਗ ਹੋਰ ਵੀ ਹੈਗੇ। ਨਗ ਤੁਹਾਨੂੰ ਚਾਰ ਹੀ ਵਿਖਾਉਣੇ, ਨਗ ਦੂਜੇ ਵੀ ਸੇਲ ਹੈ। ਜੇ ਕੋਈ ਭੈਣ ਭਰਾ ਇਹਨਾਂ ਵਹਿੜਾਂ ਚੋਂ ਲੈਣ ਦਾ ਕੋਈ ਚਾਹਵਾਨ ਆ ਤਾਂ ਵੀ ਆ ਜਾਓ। ਟੋਟਲ ਸੱਤ ਅੱਠ ਵਹਿੜਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਕਿੰਨਵਾਂ ਸੂਆ?
ਸੂਆ ਵੀਰੇ ਦੂਜਾ ਕਿਹਾ ਅਗਲੇ ਨੇ ਜੀ ਤੋਂ ਲਈ ਆ, ਅਗਲਾ ਭਲਾ ਤੀਜੇ ਮੰਨ ਕੇ ਆ ਜੀ।
ਤੇ ਜੇ ਕੋਈ ਚੌਥਾ ਮੰਨ ਲੇ?
ਭਲਾ ਵੀਰੇ ਪੰਜਵਾਂ ਮੰਨ ਲਏ, ਅਗਲੇ ਨੇ ਤਾਂ ਕਹੀ ਜਾਣਾ ਹਨਾ, ਸੂਆ ਵਧੀ ਜਾਣਾ, ਆਪਣੀ ਕਿਹੜਾ ਘਰ ਦੀ।
ਕਿੰਨੇ ਕੁ ਦਿਨ ਲੈ ਜਾਊ?
ਦਿਨ ਵੀਰੇ ਤਿਆਰ ਹੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਅਗਲੇ ਨੇ ਤਾਂ ਵੀਹ ਕਿਹਾ, ਆਪਾਂ ਤਾਂ ਅਠਾਰਾਂ ਕਿਲੋ ਮੰਨ ਕੇ ਲਈ।
ਮੁੱਲ?
ਮੁੱਲ ਦੇ ਦਿਆਂਗੇ ਪੰਤਾਲੀ ਹਜ਼ਾਰ ਦੀ।
ਦਿਨ ਕਿੰਨੇ ਦੱਸਿਆ?
ਦਿਨ ਦੋ ਚਾਰ ਹੀ, ਬਾਹਲੇ ਨਹੀਂ ਲਈ।
ਕੱਢੀਏ ਬਾਹਰ ਨੂੰ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਵੀਹ ਕਿਲੋ ਦੁੱਧ ਦੇਊਗੀ, ਪਰ ਬਾਈ ਕਹਿੰਦਾ ਆਪਾਂ ਅਠਾਰਾਂ ਕਿਲੋ ਮੰਨ ਕੇ ਲਈ ਹੈ। ਸੂਆ ਹੁਣ ਅਗਲਾ ਸਮਝ ਲੇਗੀ ਕਿੰਨਵੇਂ ਹੋਊਗੀ। ਆਪਣਾ ਕੰਮ ਆ ਵੀਡੀਓ ਬਣਾਉਣੀ, ਪਸ਼ੂ ਤੁਹਾਨੂੰ ਵਿਖਾ ਦੇਈਦੇ ਆ। ਵੈੜ ਹਵਾਨਾ ਸੋਹਣਾ ਵੱਡਾ ਤਿਆਰ ਕਰੂਗੀ, ਵਲ ਢਿੱਲਾ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ। ਦਿਨ ਬਾਈ ਦੱਸਦਾ ਚਾਰ ਕੁ ਲੈ ਜੂਗੀ। ਬਾਕੀ ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ ਤੇ ਕੋਈ ਉੱਪਰ ਵੀ ਲੈ ਸਕਦਾ। ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਮੌਕੇ ਤੇ ਮਾਣ ਤਾਣ ਹੋ ਜੂ। ਅੰਗ ਕ੍ਰਾਸ ਹੈ, ਦੁੱਧ ਮੱਝਾਂ ਵਰਗਾ ਹੋਊ, ਥਣ ਪੂਰਾ ਚੰਗਾ, ਮੋਟਾ ਮੁੱਠੀ ਵਾਲਾ, ਹੱਥ ਦੀ ਚੁਆਈ ਵਾਲਾ, ਜਾਨ ਵਾਲਾ ਥਣ ਹੈ, ਸੀਲ ਸਾਊ ਪੂਰੀ ਹੈ। ਦੁੱਧ ਵੀਰ ਕਹਿੰਦਾ ਅਠਾਰਾਂ ਕਿਲੋ ਪਿਆ ਜੂ। ਮੁੱਲ ਇਹਦਾ ਚਾਲੀ ਤੇ ਪੰਜ, ਪੰਤਾਲੀ ਹਜ਼ਾਰ, ਮੁੱਲ ਜਾਇਜ਼ ਹੀ ਹੈ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮਾਣ ਤਾਣ ਹੋ ਜੂ। ਦੋ ਨੰਬਰ।
ਦੋ ਨੰਬਰ ਵੀ ਵੀਰੇ ਯਾਰ ਤੀਜੇ ਸੂਏ ਸੂੰਦੀ ਹੋਊਗੀ, ਅਗਲੇ ਨੇ ਤਾਂ ਦੂਜੇ ਕਿਹਾ ਵਾ।
ਠੀਕ ਹੈ, ਠੀਕ ਹੈ।
ਇਹ ਦੁੱਧ ਦੇ ਦੂਗੀ ਵੀਹ ਬਾਈ ਕਿਲੋ।
ਵੀਹ ਬਾਈ ਕਿਲੋ।
ਹਾਂ ਵੀਰੇ, ਜਦੋਂ ਅਗਲੇ ਨੇ ਤਸੱਲੀ ਦਿੱਤੀ ਹੈ ਤੇ ਵੀਹ ਬਾਈ ਕਵਾਂਗੇ ਆਪਾਂ।
ਠੀਕ ਹੈ।
ਹਾਂ, ਸਵਾ ਕੇ ਵੀਰੇ ਦੇਵਾਂਗੇ ਯਾਰ, ਜਦੋਂ ਕਹਿ ਤਾ ਜਿਹੜੀ ਗੱਲ ਉਹ ਹੋਊਗੀ।
ਜੇ ਕੋਈ ਸਵਾ ਕੇ ਲੈ ਜਾਣੀ ਚਾਹੁੰਦਾ? ਸਵਾ ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਅੜਤਾਲੀ ਹਜ਼ਾਰ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਤਸੱਲੀ ਹੈ, ਵੀਹ ਬਾਈ ਕਿਲੋ ਦੁੱਧ ਦੇਊਗੀ। ਤੇ ਮੈਂ ਪੁੱਛਿਆ ਕਿ ਸਵਾ ਕੇ ਜੇ ਕੋਈ ਲਿਜਾਣੀ ਚਾਹੁੰਦਾ, ਮਤਲਬ ਕਿ ਅਗਲਾ ਸੌਦਾ ਕਰ ਲੇ, ਸੂਈ ਤੋਂ ਬਾਅਦ ਲਿਜਾਣੀ ਚਾਹੁੰਦਾ ਹੋਵੇ ਦੁੱਧ ਜੋਖ ਕੇ, ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਤਸੱਲੀ ਆ, ਚਵਾ ਕੇ ਦੇ ਦਿਆਂਗੇ। ਹੁਣ ਮਰਜ਼ੀ ਤੁਹਾਡੀ ਆ, ਤੁਸੀਂ ਗੱਭਣ ਲਿਜਾਣੀ ਆ ਜਾਂ ਦੁੱਧ ਜੋਖ ਕੇ ਲਿਜਾਣੀ ਆ। ਵੀਹ ਬਾਈ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਕਾਲੇ ਰੰਗ ਦੀ ਕ੍ਰੋਸ ਅੰਗ ਦੀ ਵਹਿੜ, ਕੱਦ ਕਾਠ ਪੂਰਾ ਹੀ ਆ, ਹਵਾਨਾ ਵੀ ਸੋਹਣਾ ਵੱਡਾ। ਦਿਨ ਕਿੰਨੇ ਕੁ ਲੈ ਜੂ?
ਦਿਨ ਵੀਰੇ ਤਿਆਰ ਹੀ ਆ, ਅੱਜ ਸੂਪੇ ਤੇ ਕੱਲ ਨੂੰ ਇਹਦਾ ਵੈਸੇ ਤਿਆਰ ਹੀ।
ਬਾਈ ਕਹਿੰਦਾ ਤਿਆਰ ਹੀ ਆ, ਅੱਜ ਸੂਪੇ ਕੱਲ ਨੂੰ, ਤਿਆਰੀਆਂ 'ਚ ਹੀ ਆ।
ਹਾਂ,
ਮੁੱਲ ਇਹਦਾ ਜਾਇਜ਼ ਆ,
ਇਹ ਅੜਤਾਲੀ ਦੀ ਦੇਵਾਂਗੇ ਵੀਰੇ।
ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ। ਇੱਕ ਨੰਬਰ ਪੰਤਾਲੀ ਹਜ਼ਾਰ ਦੀ, ਅਗਲੀ ਕੱਢ ਲਿਆ ਬਾਹਰ। ਦੋ ਨੰਬਰ ਅੜਤਾਲੀ ਹਜ਼ਾਰ ਦੀ, ਵੀਹ ਬਾਈ ਕਿਲੋ ਬਾਈ ਦੱਸਦਾ ਦੋ ਨੰਬਰ ਦੁੱਧ ਪਿਆ ਜੂ, ਚਵਾ ਕੇ ਦੇ ਦਿਆਂਗੇ ਬਾਈ ਕਹਿੰਦਾ। ਜੇ ਕੋਈ ਚੋ ਕੇ ਦੁੱਧ ਲਿਜਾਣਾ ਚਾਹੁੰਦਾ ਤੇ ਚਵਾ ਕੇ ਦੇ ਦਿਆਂਗੇ ਸੂਈ ਤੋਂ ਬਾਅਦ। ਤਿੰਨ ਨੰਬਰ
ਤਿੰਨ ਨੰਬਰ ਵੀਰੇ ਦੂਜਾ ਸੂਆ ਪਿਓਰ ਇਹ।
ਕਿੰਨੇ ਕੁ ਦਿਨ ਲੈ ਜੂ
ਇਹ ਵੀਰੇ ਲੈ ਜੂ ਦੋ ਕੁ ਦਿਨ, ਬਾਹਲੇ ਨਹੀਂ ਲੈਂਦੀ।
ਦੁੱਧ?
ਇਹਦਾ ਦੁੱਧ ਦੱਸਿਆ ਅਗਲੇ ਨੇ ਤਸੱਲੀ ਤੇ ਆਈ ਵੀ ਹੈ ਤੇਈ ਕਿਲੋ, ਆਪਾਂ ਬਾਈ ਕਿਲੋ ਕਹਿ ਕੇ ਦੇਵਾਂਗੇ, ਪੱਕਾ ਤੇਈ ਚ ਦੱਸਿਆ ਅਗਲੇ ਨੇ, ਗਾਰੰਟੀ ਤੇ ਆਈ ਹੈ ਵੀਰੇ।
ਮੁੱਲ ਮੁੱਲ
ਇਹ ਦੋ ਘੱਟ ਸੱਠ ਦੀ ਦੇਵਾਂਗੇ।
ਦੋ ਘੱਟ ਸੱਠ ਦੀ, ਬਾਈ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੈ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ।
ਕੱਦ ਵੀ ਆ ਤੇ ਵਜਨ ਵੀ ਹੈ ਵੈੜ ਦਾ।
ਕੱਦ ਕਾਠ ਵੱਡਾ, ਵਜਨ ਬਹੁਤ ਆ, ਪੂਰੀ ਪਲੀ ਪਲਾਈ, ਦੂਜਾ ਸੂਆ, ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਵਹਿੜ। ਬਾਈ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆਪਣੀ। ਹਵਾਨਾ ਸੋਹਣਾ ਵੱਡਾ, ਵਲ ਢਿੱਲਾਂ ਹਜੇ ਬਾਕੀ ਆ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਕਰਮ ਵਾਲੀ ਨੇ। ਵਜਨ ਫੁੱਲ, ਕ੍ਰੋਸ ਅੰਗ, ਸੀਲ ਸਾਊ ਪੂਰੀ ਆ, ਭਾਵੇਂ ਜਵਾਕ ਚੋਈ ਜਾਣ। ਚਾਰ ਨੰਬਰ ਕੱਢ ਲਿਆ ਬਾਹਰ। ਚਾਰ ਨੰਬਰ
ਚਾਰ ਨੰਬਰ ਵੀ ਵੀਰੇ ਦੂਜਾ ਸੂਆ ਹੀ ਦੱਸਿਆ ਗਾਂ ਵਾਲੇ ਨੇ, ਆਪਾਂ ਤੀਜੇ ਦੱਸਾਂਗੇ।
ਠੀਕ ਹੈ।
ਹਾਂ, ਉਹ ਜੀ ਨੀ ਗੱਲ ਕੋਈ।
ਸੂਆ ਤੁਸੀਂ ਜਿਹੜਾ ਮਰਜ਼ੀ ਮੰਨ ਲਿਓ, ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਮਰਜ਼ੀ ਹੈ।
ਸੂਆ ਵੀਰੇ ਭਲਾ ਤੀਜੇ ਮੰਨ ਲਏ ਅਗਲੇ, ਚੌਥੇ ਮੰਨ ਲਏ। ਹਾਂ, ਪੈਸੇ ਲਾਉਣੇ ਆ।
ਵਜਨ ਵਜਨ ਬਹੁਤ ਆ, ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਉਹਨਾਂ ਨੇ ਦੱਸਿਆ ਵੀਹ ਕਿਲੋ, ਆਪਾਂ ਅਠਾਰਾਂ ਕਿਲੋ ਮੰਨ ਕੇ ਲਈਏ, ਠੰਡੀ ਸੀਲ ਤਾਂ ਫੁੱਲ ਆ ਮੱਛੀ।
ਮੁੱਲ
ਮੁੱਲ ਇਹ ਦੇ ਦਿਆਂਗੇ ਵੀਰੇ ਛਿਆਲੀ ਹਜ਼ਾਰ ਦੀ।
ਦੇਣਾ
ਦਿਨ ਵੀਰੇ ਤਿਆਰੀਆਂ 'ਚ ਹੀ ਆ ਇਹ।
ਤਿਆਰੀਆਂ ਜੀ ਆ। ਬਾਈ ਕਹਿੰਦਾ ਵੀਹ ਕਿਲੋ ਦੁੱਧ ਮਾਲਕ ਦੱਸਦੇ, ਅਸੀਂ ਅਠਾਰਾਂ ਕਿਲੋ ਮੰਨ ਕੇ ਲਈ ਹੈ। ਮੁੱਲ ਜਾਇਜ਼ ਹੀ ਹੈ, ਵਜਨ ਬਹੁਤ ਹੈ। ਦੋ ਤਿੰਨ ਨੰਬਰ ਤੇ ਚਾਰ ਨੰਬਰ ਦੋਵੇਂ ਵਹਿੜਾਂ ਫੁੱਲ ਵਜਨ ਵਾਲੀਆਂ, ਚੰਗੇ ਦੁੱਧ ਵਾਲੀਆਂ, ਦੋਵਾਂ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਹੈ। ਗਾਰੰਟੀ ਤਿੰਨ ਨੰਬਰ ਦੀ ਵੀ ਆ, ਦੋ ਨੰਬਰ ਦੀ ਵੀ ਬਾਈ ਕਹਿੰਦਾ ਪੂਰੀ ਆ, ਵੀਹ ਬਾਈ ਕਿਲੋ ਦੁੱਧ ਪਿਆਊ ਭਾਵਾਂ ਕੋਈ।
ਗਾਰੰਟੀ ਇੱਕ ਨੰਬਰ ਦੀ ਵੀ ਵੀਰੇ ਫੁੱਲ ਆ।
ਠੀਕ ਹੈ।
ਹਾਂ, ਤੇ ਤੋਰੇ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ ਕਿੰਨਵੇਂ ਸੂਏ ਆ।
ਹੂੰ
ਉਹ ਜਿਹੜਾ ਛੇਵੇਂ ਸੱਤਵੇਂ ਹੋਵੇ ਉਹਦਾ ਤੁਰਦਾ ਹੀ ਨਹੀਂ ਹੁੰਦਾ, ਤੈਨੂੰ ਹੀ ਪਤਾ ਤੀਜੇ ਹੋਣਗੇ, ਵੱਧ ਤੋਂ ਵੱਧ ਚੌਥੇ ਹੋਣਗੀਆਂ ਵੀਰੇ।
ਠੀਕ ਹੈ।
ਹਾਂ,
ਦੋਸਤੋ ਬਾਈ ਕਹਿੰਦਾ ਤੋਰਾ ਤੂਰਾ ਵਹਿੜਾਂ ਦਾ ਸਾਰੀਆਂ ਦਾ ਪੂਰਾ। ਬਾਕੀ ਬਾਈ ਦੇ ਘਰੇ ਆਇਓ, ਆਪਦੀ ਤਸੱਲੀ ਕਰਿਓ, ਸਵਾਰ ਕੇ ਤੋਰ ਤੂਰ ਕੇ ਪਸ਼ੂ ਵੇਖ ਲਓ। ਦੋ ਨੰਬਰ, ਇੱਕ ਨੰਬਰ, ਤਿੰਨ ਨੰਬਰ ਤੇ ਚਾਰ ਨੰਬਰ, ਚਾਰਾਂ ਵਹਿੜਾਂ ਦੀ ਦੁੱਧ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਵੀਰੇ, ਪੂਰੀ ਫੁੱਲ ਤਸੱਲੀ ਹੋਊਗੀ ਆਪਣੀ ਯਾਰ।
ਠੀਕ ਹੈ,
ਗਾਂਹ ਵੀ ਬੰਦਿਆਂ ਨੇ ਤਸੱਲੀ ਦਿੱਤੀ, ਉਵੇਂ ਆਪਾਂ ਤਸੱਲੀ ਦੇਵਾਂਗੇ ਫੁੱਲ ਫੁੱਲ ਗਾਰੰਟੀ ਜਦੋਂ ਕਹਿ ਤਾ ਤੈਨੂੰ ਵੀਰੇ।
ਫੁੱਲ ਗਾਰੰਟੀ। ਠੀਕ ਹੈ ਦੋਸਤੋ, ਤੁਸੀਂ ਸੁਣ ਹੀ ਲਿਆ, ਬਾਈ ਕਹਿੰਦਾ ਫੁੱਲ ਗਾਰੰਟੀ ਹੈ।
ਹਾਂ।
ਆਪਦੀ ਵੀਡੀਓ ਸੇਵ ਕਰਕੇ ਰੱਖ ਲਿਓ। ਚਾਰ ਨਗ, ਮੁੱਲ ਜਾਇਜ਼। ਇੱਕ ਨੰਬਰ ਪੰਤਾਲੀ ਹਜ਼ਾਰ ਦੀ, ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ। ਫੋਨ ਨੰਬਰ ਸਕਰੀਨ ਤੇ ਹੈ। ਬਿਲਕੁਲ ਜਾਇਜ਼ ਮੁੱਲ ਦੀਆਂ ਵੱਡੀਆਂ ਚਾਰ ਵਹਿੜਾਂ ਚੰਗੇ ਦੁੱਧ ਵਾਲੀਆਂ। ਤਿੰਨ ਵਹਿੜਾਂ ਤਾਂ ਵੀਹ ਪਲੱਸ ਵਾਲੀਆਂ ਹੀ ਆ। ਦੋ ਨੰਬਰ, ਤਿੰਨ ਨੰਬਰ ਤੇ ਚਾਰ ਨੰਬਰ। ਇੱਕ ਨੰਬਰ ਸਤਾਰਾਂ ਅਠਾਰਾਂ ਕਿਲੋ ਪਿਆ ਜੂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।